ਭਾਜੀ ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਨ ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ ਸਿੰਘ ਦਾ ਜਿਹੜਾ ਮਤਲਬ ਆ ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ ਮੇਰੀ ਬੇਨਤੀ ਸੁਣੋ ਫਾਰਸੀ ਦਾ ਲਫ਼ਜ਼ ਆ ਸਿੰਘ ਸਿੰਘ ਦਾ ਨਾਮ ਸ਼ੇਰ ਆ ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਜਾਂ ਸ਼ੇਰ 버ਗਰ ਬਣ ਜਾਣਗੇ ਭਾਜੀ ਮੇਰੀ ਗੱਲ ਨਾ ਕਰੋ ਇਹ ਕਿੰਨਾ ਗੱਲ ਤੋਂ ਤੁਸੀਂ ਨਹੀਂ ਬਿਨਾਂ ਗੱਲ ਤੋਂ ਕੀ ਤੁਸੀਂ ਮੈਨੂੰ ਕਲੀਅਰਿਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ ਉੱਚੀ ਚ ਕਰ ਲਾ ਮੇਰਾ ਵੀ ਇਥੇ ਰੈਸਟੋਰੈਂਟ ਚ ਆ ਮੇਰਾ ਵੀ ਰੈਸਟੋਰੈਂਟ ਚ ਆ ਮੇਰਾ ਵੀ ਰੈਸਟੋਰੈਂਟ ਚ ਆ ਪ੍ਰੈਸ ਵਾਲੇ ਆਏ ਬੈਠੇ ਆ ਪ੍ਰੈਸ ਵਾਲੇ ਆਏ ਬੈਠੇ ਆ ਨਹੀਂ ਪਿਆਰ ਨਹੀਂ ਗੱਲ ਕਰਨਦੇ ਆ ਮੈਂ ਰੈਸਟੋਰੈਂਟ ਚ ਬੈਠਾ ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ ਇੱਥੇ ਆਜੋ ਮੈਂ ਕਹਿ ਰਿਹਾ ਇੱਥੇ ਆਜੋ ਆਰਾਮ ਨਾਲ ਗੱਲ ਕਰ ਲੈਨੇ ਪਹੁੰਚੋ ਕੋਈ ਤੁੱਕ ਨਹੀਂ ਮੈਂ ਕਿਹਨੂੰ ਮਿਲਣਾ ਕਹਾਂ ਜੀ ਆ ਲੈ ਭਾਈ ਸਾਹਿਬ 6 ਮਹੀਨੇ ਚ ਨਹੀਂ ਆਉਣਾ ਆਪਾਂ ਬੈਠੇ ਹੁਣ ਬੈਠੇ ਆ ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ ਇੱਕ ਪਾਸੇ ਆਪਾਂ ਹੈ ਫਰ ਹੋ ਰਹੇ ਦੂਜੇ ਬੰਦੇ ਦੀ ਉੱਚੀ ਆਵਾਜ਼ ਚ ਆਪਾਂ ਤੇ ਜਿਹੜਾ ਮੇਰਾ ਬੋਲਣ ਦਾ ਤਰੀਕਾ ਮੈਂ ਤੇ ਉਦਾਂ ਹੀ ਬੋਲਾਂਗਾ ਹਾਂ ਠੀਕ ਹੈ ਤੁਸੀਂ ਰਿਕਾਰਡਿੰਗ ਆ ਦੱਸ ਕਰੋ ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ ਇਹ ਨਹੀਂ ਸ਼ਿੰਦਾ ਵਾਸਤੇ ਵੈਜੀਟੇਰੀਅਨ ਹੋਣਾ ਪੂਰਾ ਕੋੜੇ ਭਾਜੀ ਭਾਵੇਂ ਵੈਜੀਟੇਰੀਅਨ ਹੋ ਜਾਏ ਭਾਵੇਂ ਨੌਨ ਵੈਜੀਟੇਰੀਅਨ ਹੋ ਜਾਏ ਮੇਰੀ ਬੇਨਤੀ ਸਾਨੂੰ ਇੱਕ ਵਾਰੀ ਭਾਵੇਂ ਵੈਜੀਟੇਰੀਅਨ ਹੋ ਜਾਏ ਭਾਵੇਂ ਨੌਨ ਵੈਜੀਟੇਰੀਅਨ ਹੋ ਜਾਏ ਪਰ ਨਾਂ ਕਿਉਂ ਰੱਖਿਆ ਆਪਾਂ ਦੇਖ ਮੇਰੀ ਗੱਲ ਸੁਣੋ ਯਾਰ ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ ਸਿੰਘ ਦਾ ਨਾਮ ਸ਼ੇਰ ਦਾ ਆ ਆਪਣੇ ਸਿੰਘਾਂ ਦਾ ਨਾਮ ਆ ਆਪਾਂ ਕਿਸੇ ਦੂਜੀ ਵਸਤੂ ਦਾ ਖਾਣ ਵਾਲੀ ਵਸਤੂ ਦਾ ਨਾਮ ਕਿੱਦਾਂ ਰੱਖ ਦਾਂਗੇ ਹਾਂ ਜੀ ਮੈਂ ਵੀ ਜਾਨਦਾ ਐਥੇ ਪਤਾ ਨਹੀਂ ਕਿੰਨੇ ਨੂੰ ਸੁਣਾ ਕੇ ਕੰਮ ਇਹਨਾਂ ਨੇ ਭਾਈ ਸਾਹਿਬ ਸਿੰਘਾਂ ਦੇ ਨਾਂ ਤੇ ਹੁੰਦੇ ਕੱਲਾ ਸਿੰਘ ਦੇ ਨਾਂ ਤੇ ਨਹੀਂ ਹੁੰਦਾ ਤੁਸੀਂ ਦੱਸੋ ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਵੇਖੋ ਜਵਾਬ ਦਿਓ ਮੈਨੂੰ ਮੈਨੂੰ ਜਵਾਬ ਦਿਓ ਜਤਿੰਦਰ ਸਿੰਘ ਅਕਾਲੀ ਨਾਂ ਮੇਰਾ ਜਤਿੰਦਰ ਸਿੰਘ ਅਕਾਲੀ ਬੁੱਢਾ ਦਾਤੋ ਬੁੱਢਾ ਆ ਅਕਾਲੀ ਫੁਲਾ ਸਿੰਘ ਸਾਡਾ ਹੈੱਡ ਕੁਆਰਟਰ ਆ ਜਦੋਂ ਮਰਜ਼ੀ ਆਓ ਦਰਬਾਰ ਸਾਹਿਬ ਪਾਰਕਿੰਗ ਦੇ ਲਾਗੇ ਠੀਕ ਆ ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ ਪਰੌਂਖਾ ਕਿਹਨੂੰ ਕਹਿੰਦੇ ਤੁਹਾਨੂੰ ਪਤਾ ਆ ਦਾ ਦੋ ਯਾਰ ਦਾ ਦੋ ਹਲੋ ਮੈਂ ਨੈਟੋ ਬਤਾ ਦੇ ਰੋਜਰ ਰੋਜਰ ਕੋਈ ਨਹੀਂ ਲਾਉਣਾ ਇੱਕ ਮਿੰਟ ਇਹ ਪਾਉ ਕਿਹੜੀ ਕੰਟਰੀ ਹੈ ਇਹ ਆਸਟ੍ਰੇਲੀਆ ਹੈ ਹੈ ਆਸਟ੍ਰੇਲੀਆ ਇੱਥੇ ਬੈਠਾ ਹਾਂ ਤਾਂ ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਹੈ ਨਹੀਂ ਸਰ ਜੀ ਉਹ ਇਹਨਾਂ ਨੂੰ ਲੰਦਾ ਜੀ ਮਤਲਬ ਰੈਸਟੋਰੈਂਟ ਤੇਰਾ ਹਾਂ ਤੂੰ ਉਹਦੀ ਬੇਇੱਜ਼ਤੀ ਐਵੇਂ ਕਰਾਈ ਜਾਣਾ ਨਜਾਇਜ਼ ਹੀ ਤੇ ਤੇਰਾ ਨਾਮ ਹੈ ਤੇਰਾ ਰੈਸਟੋਰੈਂਟ ਹੈ ਤੂੰ ਕਾਹਤੋਂ ਗੱਲ ਕਰਾਉਂਦਾ ਕਿਸ ਨਾਲ ਮੇਰਾ ਨਹੀਂ ਹੈਗਾ ਸਰ ਜੀ ਉਹ ਓਨਰ ਨਹੀਂ ਰੁਕ ਚੁੱਕ ਮਿੰਟ ਹੋਲਡ ਕਰੋ ਬਾਈ ਥੈਂਕ ਮੈਂ ਓਨਰ ਨਹੀਂ ਹੈ ਹਾਂ ਜੀ ਬਾਬਾ ਕੀ ਨਾਮ ਹੈ ਯਾ ਫਾ ਦਾਸ ਜਤਿੰਦਰ ਸਿੰਘ ਅਕਾਲੀ ਹਾਂ ਕਿ ਕੀ ਕਹਿਣਾ ਚਾਹੁੰਦੇ ਆ ਕੀ ਦੇਖਿਆ ਹੀ ਰਸਤੋਂ ਦੇ ਵਿੱਚ ਆ ਗਿਆ ਜੀ ਦੇਖੋ ਜੀ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਜੀ ਨਗਰੀ ਆ ਇੱਥੇ ਸੰਗਤ ਦਰਸ਼ਨ ਵਦਾਰੇ ਕਰਨ ਆਉਂਦੇ ਆ ਇਹ ਜਿਹੜਾ ਮੇਨ ਰਸਤਾ ਕਾਲੀ ਭੁਲਾ ਸਿੰਘ ਗੁਰਜੀ ਤੋਂ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ ਉਹ ਰਸਤੇ ਦੀ ਹਾਦਸੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ ਪੀਜ਼ਾ ਕਿੰਗ ਤੇ ਪਰੌਂਠਾ ਸਿੰਘ ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ ਕਿ ਦੇਖੋ ਹੋਰ ਵੀ ਬੜੇ ਨਾਮ ਆ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ ਬੜੇ ਨਾਮ ਬੜੇ ਤਰ੍ਹਾਂ ਦੀਆਂ ਚੀਜ਼ਾਂ ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸਕਾਰ ਨੇ ਆਏ ਆ ਆਪਾਂ ਇਹ ਚੀਜ਼ ਦਾ ਕੋਈ ਨਹੀਂ ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰ ਨੂੰ ਆ ਕੇ ਕੰਮ ਕਰਦੇ ਆ ਕਰੀ ਜਾਣ ਸਾਥਿਆ ਚੜਦੀ ਕਲਾ ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ ਉਹ ਵੀ ਗੁਰਸਿੱਖ ਵੀਰ ਆਂਦਾ ਮੈਂ ਸਿੰਘ ਆ ਪੱਗਾਂ 'ਚ ਸਿਰਫ ਸੌਣ ਵਾਲਾ ਕੰਮ ਹੀ ਆ ਕਿ ਜੇ ਤੁਹਾਨੂੰ ਸੋਚੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿੱਡਾ ਤੱਕ ਤੁਹਾਨੂੰ ਰਤਪਾਲਤਾ ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਆ ਆਪਣੇ ਤੁਸੀਂ ਕੇਸ ਕਟਾਈ ਜਾਂਦੇ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਆ ਉਹ ਨਹੀਂ ਚੰਗਾ ਲੱਗਦਾ ਆਪਾਂ ਇਹ ਜੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰੇ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਆਪਾਂ ਨਾਂ ਚੇਂਜ ਕਰੀਏ ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ ਉਹ ਚਾਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ ਜੇ ਦੋ ਤਿੰਨ ਬੋਰਡ ਪਾੜੇ ਬਾਕੀ 100 ਤੋਂ ਪਲੱਸ ਬੋਰਡ ਜਿਨ੍ਹਾਂ ਦਾ ਨਾਮ ਲਦਾ ਮੈਂਸ਼ਨ ਹੈ ਬਾਕੀ ਲੋਗੋ ਬਣਾਏ ਉਹ ਕਹਿੰਦੇ ਕਿ ਸ਼ਾਮ ਦੇ ਕਰ ਆਪਾਂ ਚੇਂਜ ਕਰ ਦਾਂਗੇ ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਇਸ ਦੇ ਉੱਤੇ ਦੁੱਖ ਲੱਗੇ ਦੇਖੋ ਸਾਰੇ ਆਪਾਂ ਵੀਰ ਭਰਾਇਆ ਪੰਜਾਬ ਦੀ ਨਗਰੀ ਆ ਅੰਮ੍ਰਿਤਸਰ ਸਾਹਿਬ ਦੀ ਨਗਰੀ ਸਾਰੇ ਹੱਲ ਮਿਲ ਕੇ ਆਈਦਾ ਦਾ ਹਨੀ ਅੱਜ ਕਿੱਥੇ ਆਦਲਾ ਰਾਹ ਜੀ ਇਹ ਆਪਣਾ ਦਰਵਾਜ਼ਾ ਲੱਗੇ ਪਾਰਕਿੰਗ ਲੱਗੇ ਹਾਂਜੀ ਕੀ ਨਾਮ ਰੱਖਿਆ ਗਿਆ ਸੀ ਪੀਜ਼ਾ ਕਿੰਗ ਪਰਾਟਾ ਸਿੰਘ ਤੇ ਜਿਹਨਾਂ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ ਉਹਨਾਂ ਤੋਂ ਮਾਫੀ ਵੀ ਮੰਗ ਲਈਆ ਤੇ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਤੁਹਾਡਾ ਰਾਜ ਆਇਆ ਕਿਹਦੇ ਵੱਲੋਂ ਗਿਆ ਹੀ ਹੈ ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਸਪੌਂਸਰ ਕਿੱਥੇ ਹੈ ਜੀ ਤੁਹਾਡੇ ਵਾਲੇ ਉਹ ਬਾਹਰ ਨੇ ਆਸਟ੍ਰੇਲੀਆ ਸੀ ਅੱਛਾ ਜੀ ਤਾਂ ਉਹਨਾਂ ਦੇ ਵੱਲੋਂ ਲੋਕੋ ਪੀਟਾ ਗਿਆ ਸਾਰੇ ਉਹਨਾਂ ਦੇ ਵੱਲੋਂ ਨਾਮ ਬਾਰੇ ਸਾਰੇ ਹਾਂ ਹੁਣ ਤੁਹਾਨੂੰ ਕਿੰਨੇ ਵਜੇ ਦਾ ਟਾਈਮ ਦਿੱਤਾ ਗਿਆ ਜਿੱ ਕੀ ਗਿਆ ਗਿਆ ਨਾਮ ਲਵਾ ਲੀ ਕੀ ਨਾਮ ਹੈ ਤੁਹਾਡਾ ਕਿ ਆਪਾਂ ਸੰਧਗ ਨਾਮ ਸਾਰਾ ਚੇਂਜ ਕਰ ਦੇਣਾ ਸਿੰਗੂ ਜੀ ਤੇ ਵੀ ਲੱਗੇਗਾ ਤਾਂ ਹੁਣ ਕੀ ਨਾਮ ਲਖਾਇਆ ਜਾ ਰਿਹਾ ਤੁਹਾਡੇ ਲੋ ਆਪਾਂ ਕਿੰਗ ਹੀ ਰੱਖਾਂਗੇ ਅੱਛਾ ਜੀ ਬਰਾਕਾ ਕਿੰਗ ਸਿੰਗ ਕਟਾ ਕੇ ਕਿੰਗ ਜੀ ਜੀ